ਠੀਕ ਹੈ ਨਾ? ਅਸੀਂ ਅਸੀਂ ਮਾਲਕ ਆ, ਬਾਬੇ ਸ਼ੋਕੇ ਨੇ ਸਾਨੂੰ ਜੀਂਦੇ ਜੀ ਲਿਖ ਕੇ ਦੇ ਦਿੱਤਾ ਸੀ।
ਬਾਬੇ ਨੇ ਵੰਡ ਕਿਉਂ ਕੀਤੀ ਇਹਨੇ? ਕੀ ਕਰ? ਕਿਹੜਾ ਕਾਗਜ਼?
ਠੀਕ ਹੈ ਨਾ?
ਲਾਲੇ ਨੂੰ ਕਹਿ।
ਹੈਗਾ ਉਹ 'ਚ ਹੈਗਾ।
ਸ਼ੋਕੇ ਫੜਾਈ ਜਰਾ ਕੱਢ ਕੇ ਓਏ। ਠੀਕ ਹੈ ਨਾ? ਅਸੀਂ ਦੋ ਚੇਲੇ ਸੀ ਬਾਬੇ ਸ਼ੋਕੇ ਦੇ।
ਆਹ ਦਿਖਾਈਏ ਪੇਪਰ।
ਠੀਕ ਹੈ ਨਾ?
ਜਿਹੜਾ ਹੋਈ ਆ।
ਲਿਖਤੀ ਵੰਡ ਜਿਹੜੀ ਹੋਈ, ਵੀਡੀਓ ਚਲਾ ਦਿਓ।
ਆਹ ਦੇਖੋ।
ਆਹ ਫੜ ਕੇ ਬੈਠ।
ਆਹ ਦੇਖੋ ਜੀ।
ਆਹ ਕਾ- ਆਹ ਕਾਗਜ਼ ਆ ਜਿਹੜੇ ਬਾਬੇ ਸ਼ੋਕੀ ਨੇ ਸਾਨੂੰ ਦਿੱਤੇ ਹੋਏ ਆ।
ਮੈਂ ਹੈਗੀ ਆ ਕਿਰਨਾ ਗੁਰੂ ਦਾ ਚੇਲਾ, ਮੈਂ ਔਰ ਮੇਰੀ ਸ਼ਾਹ ਤਲਾਈਆਂ ਵਾਲੀ ਧੰਨੋ। ਜੋ ਵੀ ਸਾਨੂੰ ਇਥੋਂ ਤਿਲ ਫੁੱਲ ਮਿਲਿਆ ਆ, ਉਹ ਅਸੀਂ ਮੈਂ ਔਰ ਗੋਰੀ ਆਪਣਾ ਕਰਾਂਗੇ ਅੱਧੋ ਅੱਧ। ਠੀਕ ਨੇ ਜੀ? ਜਦੋਂ ਮਰਜੀ ਮੇਰੇ ਘਰੇ ਜਿਹੜੇ ਲੈ ਕੇ ਬੈਠ ਸਕਦੀ ਆ। ਔਰ ਮੈਂ ਗੋਰੀ ਤੋਂ ਪੁੱਛਿਆ ਆ, ਇਜਾਜ਼ਤ ਲੈ ਕੇ ਮੈਂ ਜੋਤੀ ਔਰ ਬੇਬੀ, ਠੀਕ ਹੈ ਨਾ, ਤੇ ਬੇਬੀ ਦਾ ਚੇਲਾ ਗੋਰੀ, ਇਹਨਾਂ ਦਾ ਨਵੇੜਾ ਦੇ ਰਹੀ ਆ ਬਾਬੇ ਦੇ ਨਾਮ ਦੇ ਵਿੱਚ। ਉਹ- ਉਹਦੀ ਹੈਗੀ ਆ ਬੇਬੀ ਬਾਬੇ ਦੇ ਨਾਮ 'ਚ, ਇਧਰੋਂ ਜੋਤੀ ਆ। ਗੋਰੀ ਪੋਤਾ ਚੇਲਾ ਬਾਬੇ ਦਾ ਤੇ ਜੋਤੀ ਚੇਲਾ ਵਾ। ਮੀਆਂ, ਮੈਂ ਨਵੇੜਾ ਦੇ ਰਹੀ ਆ, ਮਾਰੋ ਤਾੜੀ ਖੁਸ਼ ਹੋ। ਤੇ ਮੈਂ ਕਿਰਨਾ ਗੁਰੂ ਦੀ ਚੇਲਾ ਆ, ਮੈਂ ਕਿਰਨਾ ਗੁਰੂ ਦੀ ਮਾਲਕ ਤੇ ਇਹ ਹੈਗੇ ਬਾਬੇ ਦੇ ਮਾਲਕ, ਚੌਕੇ ਬਾਬੇ ਦੀ ਵੇਤ ਦੇ ਐਲਾ ਨਹੀਂ। ਤੇ ਮੀਆਂ, ਮੇਰੇ ਗੁਰੂ ਦਾ ਹਦੀਆਬਾਦ ਸ਼ਹਿਰ ਆ, ਮੇਰੇ ਨਾਲ ਲੱਗਦਾ ਪਿੰਡ ਹੈ ਨਾ ਜੀ, ਤੇ ਛੱਬੀ ਪਿੰਡ ਮੇਰੇ ਹੋ ਰਿਹਾ ਹੈ ਨਾ, ਛੱਬੀ ਪਿੰਡ ਹੈ ਨਾ, ਛੱਬੀ ਪਿੰਡ ਦਾ ਹਦੀਆਬਾਦ ਮੰਗੂੰਗੀ ਮੈਂ ਔਰ ਮੇਰੀ ਗੋਰੀ ਤਲਾਈਆਂ ਵਾਲੀ। ਠੀਕ ਨੇ ਜੀ? ਬਾਕੀ ਜਿਹੜਾ ਇਹ ਬਾਬੇ ਦੇ ਕੋਲ ਆ, ਉਹ ਬਾਬਾ ਮੰਗੇ, ਇਹ ਮੰਗਣ, ਬਾਬਾ ਇਹਨਾਂ ਨੂੰ ਸਾਰਾ ਦੇ ਦੇਵੇ, ਬਾਬੇ ਨੂੰ ਸਾਰਾ ਦੇ ਦੇਣ, ਮੇਰਾ ਕੋਈ ਰੋਲ ਨਹੀਂ ਇਹਨਾਂ ਦੇ ਨਾਲ। ਤਾਂ ਮੇਰੀਆਂ ਮਾਈਆਂ ਆਈਆਂ ਆ ਸਾਰੀਆਂ, ਸਾਰੀਆਂ ਨੇ ਬਹਿ ਕੇ ਮੇਰਾ ਹੱਲ ਕਰਵਾ ਦਿੱਤਾ ਮੀਆਂ। ਜੋ ਮੇਰੇ ਗੁਰੂ ਦਾ ਸੋਨਾ ਸੀਗਾ ਪਚੱਤਰ ਤੋਲੇ, ਉਹ ਵੀ ਸਾਡੀ ਝੋਲੀ 'ਚ ਪਾਇਆ ਗਿਆ ਵਾ। ਠੀਕ ਨੇ ਜੀ? ਤੇ ਬਾਕੀ ਜੋ ਮਾਈ ਦਾ ਸੀਗਾ, ਉਹ ਬਾਬਾ ਜੀ ਕਹਿੰਦੇ ਉੱਨੀ ਤੋਲੇ ਹੋਰ, ਪੱਚੀ ਤੋਲੇ, ਹਾਂ, ਪੱਚੀ ਤੋਲੇ ਬਾਬਾ ਜੀ ਨੇ ਦਿੱਤਾ ਵਾ। ਉਹ 'ਚੋਂ ਮੇਰਾ ਅੱਧਾ ਧੰਨੋ ਦਾ ਤੇ ਅੱਧਾ ਮੇਰਾ। ਠੀਕ ਨੇ ਜੀ? ਉਹ ਤੇ ਮੇਰੀ, ਹਾਂਜੀ, ਪੱਚੀ ਲੱਖ ਰੁਪਈਏ ਚੋਂ ਸਾਢੇ ਬਾਰਾਂ ਲੱਖ ਇਹਨਾਂ ਦਾ ਤੇ ਸਾਢੇ ਬਾਰਾਂ ਲੱਖ ਸਾਡਾ, ਛੇ ਸਾਨੂੰ ਆ ਗਿਆ ਔਰ ਸਾਢੇ ਛੇ ਸਾਨੂੰ ਹੋਰ ਦੇਣਗੇ। ਠੀਕ ਹੈ? ਉੱਨੀ ਤੋਲੇ ਸੋਨਾ ਦੇਣਗੇ ਹੋਰ। ਕਿੱਦਣ ਨੂੰ? ਐਤਵਾਰ ਕਾਗਜ਼ ਨਹੀਂ ਬਣਨੇ ਫਿਰ। ਸੋਮਵਾਰ, ਸੋਮ ਅਗਲੇ ਸੋਮਵਾਰ ਨੂੰ ਮੀਆਂ ਇਹ ਫੇਰ ਕਰਨਗੇ ਕਲਾਮ। ਮਾਰੋ ਤਾੜੀ ਤੇ ਮੈਨੂੰ ਲੱਗ
ਹਾਂਜੀ, ਆਹ ਹੈਗੇ ਕਾਗਜ਼ ਬਾਬੇ ਸ਼ੋਕੇ ਨੇ ਜਿਹੜੇ ਸੋਨੀਆ ਨੂੰ ਵੀ ਕਰਕੇ ਦਿੱਤਾ ਆ।
ਤਾਂ ਇੱਕ ਕਾਗਜ਼ ਸਾਨੂੰ ਕਰਕੇ ਦਿੱਤਾ ਆ। ਇੱਥੇ ਕਾਗਜ਼ਾਂ ਤੇ ਕਿ ਸੋਨੀਆ ਚੇਲਾ ਹੈਗੀ ਆ ਕਿਰਨਾਂ ਦੀ, ਤਾਂ ਅਸੀਂ ਹੈਗੇ ਆ ਬਾਬੇ ਸ਼ੋਕੀ ਦੇ ਚੇਲੇ। ਤਾਂ ਇੱਕ ਕਾਗਜ਼ ਬਾਬੇ ਸ਼ੋਕੀ ਨੇ ਸਾਨੂੰ ਕਰਕੇ ਦਿੱਤਾ, ਇੱਕ ਸੋਨੀਆ ਨੂੰ ਕਰਕੇ ਦਿੱਤਾ। ਸੋਨੀਆ ਨੂੰ ਲਿਖ ਕੇ ਦਿੱਤਾ ਹਦੀਆਬਾਦ ਸ਼ਹਿਰ ਔਰ ਛੱਬੀ ਪਿੰਡ। ਆਹ ਪ੍ਰੂਫ ਸਾਡੇ ਕੋਲ ਪਏ ਆ। ਸ਼ਹਿਰ ਜਿਹੜਾ ਬਾਬੇ ਸ਼ੋਕੀ ਦਾ ਸੀ, ਸਾਡੇ ਗੁਰੂ ਦਾ ਸੀ, ਉਸ ਗੁਰੂ ਸਾਡੇ ਨੇ ਸ਼ੋਕੀ ਬਾਬੇ ਨੇ ਸਾਨੂੰ ਦੇ ਦਿੱਤਾ, ਸਾਡੇ ਗੁਰੂ ਨੇ। ਅਸੀਂ ਸ਼ਹਿਰ ਦੇ ਮਾਲਕ ਆ ਫਗਵਾੜੇ ਦੇ। ਹਾਂਜੀ,
ਡੇਰੇ ਸਾਡੇ ਤੇ ਕਬਜ਼ਾ ਕੀਤਾ ਹੈ ਧੱਕੇ ਧੱਕੇ ਨਾਲ।
ਡੇਰੇ ਸਾਡੇ ਤੇ ਕਬਜ਼ਾ ਕੀਤਾ ਹੋਇਆ, ਉਹ ਮੇਰੇ ਗੁਰੂ ਦੇ ਨਾਮ ਵਸੀਅਤ ਕੀਤੀ ਹੋਈ ਆ।
ਇੱਦਾਂ ਸਾਨੂੰ ਗੁੰਮਰਾਹ ਕਰ ਕਰਕੇ, ਸਾਨੂੰ ਧਮਕੀਆਂ ਦੇ ਕੇ ਡੇਰੇ ਸਾਡੇ ਤੇ ਇਹਨੇ ਕੀਤਾ ਕਬਜ਼ਾ।
ਕੋਰਟ ਕੇਸ ਲੱਗੇ ਹੋਏ ਨੇ ਸਾਡੇ, ਕੋਰਟ ਕੇਸ ਲੱਗੇ ਆ।
ਐ ਕੋਰਟ ਕੇ ਸਾਡੇ ਲੱਗੇ ਹੋਏ ਆ, ਤਾਂ ਫੇਰ ਵੀ ਨਹੀਂ ਇਹ ਸਾਡੇ ਨਾਲ ਹਟਦੇ। ਸਾਨੂੰ ਹੈਗਾ ਇਹਨਾਂ ਤੇ ਖਤਰਾ, ਤਾਂ ਇਸ ਗੱਲ ਦੀ ਤਹਿ ਤੱਕ ਇਨਕੁਆਰੀ ਕੀਤੀ ਜਾਵੇ, ਅਸੀਂ ਇਹ ਮੰਗ ਕਰਦੇ ਹਾਂ।
ਇਹ ਹਟਦਾ ਨਹੀਂ ਸਾਡਾ ਇਲਾਕਾ ਮੰਗਣੋਂ। ਸਾਡਾ ਹੱਕ ਸਾਨੂੰ ਦਿੱਤਾ ਜਾਵੇ
ਕਾਗਜ਼ਾਂ ਪ੍ਰੂਫਾਂ ਦੀ ਇਨਕੁਆਰੀ ਕੀਤੀ ਜਾਵੇ ਬਸ।
ਬਸ।
ਇਹਦੇ ਫੋਟੋ ਨਾਮ ਤੁਹਾਡਾ ਜੀ?
ਮੇਰਾ ਨਾਮ ਗੋਰੀ ਮਹੰਤ ਆ।
ਅਹ ਗੋਰੀ ਮਹੰਤ ਜੀ, ਕੀ ਮਾਮਲਾ ਹੈ? ਤੁਸੀਂ ਫਗਵਾੜਾ ਦੇ ਸਿਵਲ ਹਸਪਤਾਲ ਦਾਖਲ ਹੈ, ਕੀ ਮਾਮਲਾ ਹੈ?
ਮਾਮਲਾ ਇਹ ਹੋਇਆ, ਅਸੀਂ ਗਏ ਸੀ ਵਧਾਈ ਲੈਣ ਆਪਣੇ ਇਲਾਕੇ ਦੇ ਵਿੱਚ। ਅਸੀਂ ਗਏ ਸੀਗੇ ਮੇ- ਜਿਹੜੇ ਸਾਡੇ ਗੁਰੂਆਂ ਨੇ ਬਾਬੇ ਸ਼ੋਕੀ ਦਾ ਇਲਾਕਾ ਸੀਗਾ, ਸ਼ੀਲਾ ਮੰਮੀ ਨੇ ਦਿੱਤਾ ਸੀ ਸ਼ੋਕੀ ਬਾਬੇ ਨੂੰ, ਵਸੀਅਤ ਕੀਤੀ ਹੋਈ ਸੀ।
ਜਿਹੜਾ ਕਿ ਸਾਡੇ ਗੁਰੂਆਂ ਨੇ ਦਿੱਤਾ ਆ।
ਤਾਂ ਅਗਾਂਹ ਸ਼ੋਕੀ ਬਾਬੇ ਨੇ ਵੰਡ ਕਰਕੇ ਇਹਨਾਂ ਨੂੰ ਵੀ ਇਲਾਕਾ ਦੇ ਦਿੱਤਾ ਸੀ ਤੇ ਆਪ ਵੀ ਰੱਖ ਲਿਆ ਸੀ। ਅਸੀਂ ਉਸ ਵੰਡ ਦੇ ਵਿੱਚ ਗਏ ਸੀਗੇ। ਅਸੀਂ ਅ, ਦੋ ਚੇਲੇ ਉਹਦੇ ਮਾਲਕ ਸੀਗੇ ਬਾਬੇ ਸ਼ੋਕੀ ਦੇ, ਇੱਕ ਜੋਤੀ ਮਹੰਤ, ਇੱਕ ਬੇਬੀ ਮੇਰਾ ਗੁਰੂ, ਮੈਂ ਬੇਬੀ ਮਹੰਤ ਦਾ ਚੇਲਾ ਆ। ਠੀਕ, ਅਸੀਂ ਉਸ ਉਹਦੇ ਵਿੱਚ ਅਸੀਂ ਗਏ ਸੀ ਵਧਾਈ ਲੈਣ। ਉੱਥੇ ਸਾਡੇ ਨਾਲ ਇਹ ਹੱਥੋਂ ਪਾਈ ਹੋ ਪਏ, ਸਾਡੇ ਉੱਪਰ ਆਏ ਇਹ। ਹੈ ਪਹਿਲਾਂ ਇਹ ਗਲੀ ਦੇ ਵਿੱਚ ਲਲਕਾਰੇ ਮਾਰਨ ਵੀ ਤੂੰ ਜਿਹੜੇ ਕੇ ਕੋਰਟ ਕੇਸ ਦੀ ਗਵਾਹੀ ਦੇਣੀ ਆ, ਦਿੱਤੀ ਆ, ਤੇ ਤੂੰ ਉਹ ਇਹ ਤੇ ਤੇਰਾ ਜੇ ਇੱਥੇ ਹੀ ਕੰਮ ਕਰਾਂਗੇ। ਤੇ ਮੈਨੂੰ ਬਹੁਤ ਪੁੱਠਾ ਸਿੱਧਾ ਇਹ ਬੋਲੇ, ਗਾਲੀ ਗਲੋਚ ਕੀਤਾ ਇਹਨਾਂ ਨੇ। ਫਿਰ ਇਹ ਉੱਪਰ ਆ ਗਏ, ਉੱਪਰ ਆ ਕੇ ਵੀ ਇਹ ਹੱਥੋਂ ਪਾਈ ਹੋਣ ਲੱਗੇ।
ਲਲਕਾਰੇ ਮਾਰਦੇ ਆਏ ਉੱਪਰ।
ਇਹ ਲਲਕਾਰੇ ਇਹਨਾਂ ਨੇ ਇੰਨੇ ਮਾਰੇ, ਪੁੱਛੋ ਨਾ ਤੁਸੀਂ। ਤੇ ਜੋਤੀ ਗੁਰੂ ਇਹਨਾਂ ਨੂੰ ਕਹੀ ਗਈ, ਉਹ ਚੁੱਪ ਕਰਕੇ ਬਹਿ ਜਾ, ਮੂੰਹ ਨਾਲ ਗੱਲਾਂ ਕਰੋ। ਤੇ ਬਸ ਮੈਂ ਥੱਲੇ ਨੂੰ ਉਤਰਨ ਲੱਗੀ ਤਾਂ ਇਹਨਾਂ ਨੇ ਮੈਨੂੰ ਫੜ ਕੇ ਜੁੰਡੇ ਫੇਰ ਪੱਟ ਕੇ ਖਿੱਚੇ, ਮੇਰੇ ਘਰੂੰਡ ਮਾਰੇ।
ਫੜ ਲਿਆ,
ਮੈਂ ਥੱਲੇ ਨੂੰ ਆਈ, ਮੇਰੇ ਇਹਨੇ ਜਿਹੜੀ ਰੀਤੂ ਸੀ ਇਹਨੇ ਮੇਰੇ ਜੁੱਤੀਆਂ ਮਾਰੀਆਂ, ਜਿਹੜੀ ਗੋਲਡੀ ਸੀ ਤਾਂ ਉਹਨੇ ਮੇਰੀ ਤਿੱਖੀ ਚੀਜ਼ ਪਤਾ ਨਹੀਂ ਕਿਹੜੀ ਹੱਥ ਤੇ ਮਾਰੀ।
ਥੱਲੇ ਆਉਣ ਲੱਗੀ, ਆਉਣ ਨਹੀਂ ਦਿੱਤਾ।
ਕਿੰਨੇ ਲੋਕ ਸੀ ਉਹ?
ਤਿੰਨ ਜਣੇ ਤੇ
ਇਹ ਤਿੰਨ ਜਾਣੇ ਸੀ, ਇੱਕ ਰੀਤੂ
ਕੌਣ ਕੌਣ?
ਦੋ ਮੁੰਡੇ ਸੀ।
ਸੀ, ਗੋਲਡੀ ਸੀ, ਇੱਕ ਹੋਰ ਮਹੰਤ ਸੀ, ਦੋ ਮੁੰਡੇ ਸੀ, ਇੱਕ ਸੀ ਇਹ ਵੱਡਾ ਸ਼ੋਕਾ ਫਲੋਰ ਤੋਂ, ਇੱਕ ਤਾਜ ਦਾ ਮੁੰਡਾ,
ਸ਼ੋਕਾ ਫਲੋਰ ਦਾ, ਫਲੋਤਾਜ ਦਾ ਮੁੰਡਾ
ਇੱਕ ਉਹਦਾ ਮੁੰਡਾ
ਬਾਬਾ ਜੀ, ਇਹ ਦੱਸਿਓ ਵੀ ਜਿਹੜਾ ਤੁਸੀਂ ਕਹਿੰਦੇ ਜਿਹੜਾ ਇਹ ਮਾ- ਮਾਮਲਾ ਹੋਇਆ, ਜਿਹੜਾ ਉਹ ਏਰੀਆ ਉਹ ਤੁਹਾਡੇ ਕੋਲ ਹੈ ਕਿ ਉਹਨਾਂ ਕੋਲ ਆ?
ਇੱਕ ਇੱਕ ਉਹਦਾ ਮੁੰਡਾ।
ਸਾਡੇ ਕੋਲ ਜੱਦੀ
ਏਰੀਆ ਸਾਡੇ ਕੋਲ ਜੱਦੀ ਏਰੀਆ,
ਤੁਹਾਡੇ ਕੋਲ ਆ। ਫਿਰ ਫਿਰ ਉਹਨਾਂ ਨੇ ਕਿਉਂ ਲੜਾਈ ਕੀਤੀ ਜੀ?
ਕਾਗਜ਼ਾਂ ਪ੍ਰੂਫਾਂ ਚ
ਜ਼ਬਰਦਸਤੀ ਧੱਕੇਸ਼ਾਹੀ,
ਜ਼ਬਰਦਸਤੀ ਧੱਕੇਸ਼ਾਹੀ ਕਰ।
ਜ਼ਬਰਦਸਤੀ ਕਰਦੇ।
ਧੱਕੇਸ਼ਾਹੀ, ਜ਼ਬਰਦਸਤੀ, ਗੁੰਡਾਗਰਦੀ।
ਅਸੀਂ ਆ ਗਏ ਸੀਗੇ ਉੱਪਰ ਵਧਾਈ ਲੈਣ, ਅਸੀਂ ਤਾਂ ਚੜ੍ਹ ਗਏ ਸੀ ਕੋਠੇ ਤੇ। ਇਹ ਮਗਰੋਂ ਆਏ ਆ ਸਾਡੇ, ਮਗਰੋਂ ਆਂਦੇ ਲਲਕਾਰੇ ਮਾਰਦੇ, ਤਾੜੀਆਂ ਮਾਰਦੇ, ਗਾਲਾਂ ਕੱਢਦੇ ਕੋਠੇ ਤੇ ਚਲੇ ਗਏ ਇਹ।
ਜਦ ਕੋਠੇ ਤੇ ਚਲੇ ਗਏ, ਅਸੀਂ ਉੱਪਰ ਜਾ ਕੇ ਹਜੇ ਖੜੀਆਂ ਹੀ ਹੋਈਆਂ ਸੀ, ਗੱਲਬਾਤ ਕਰਦੀਆਂ ਸੀ ਘਰ ਵਾਲਿਆਂ ਨਾਲ ਵੀ ਸਾਨੂੰ ਵਧਾਈ ਦੇ ਦਿਓ ਆਪਣੇ ਪਿਆਰ ਨਾਲ, ਗਰੀਬੀ ਦਾ ਵੀ ਗਰੀਬ ਹੀ ਆ ਤੁਸੀਂ, ਮਾਤੜ ਹੈ। ਮੈਂ ਕਿਹਾ ਵੀ ਜੋ ਦੇਣਾ ਸਾਨੂੰ ਵਧਾਈ ਦੇ ਦਿਓ। ਇੰਨੀ ਗੱਲ ਕਰਦੇ ਇਹ ਉੱਪਰ ਚਲੇ ਗਏ ਜੀ। ਉੱਪਰ ਜਾ ਕੇ ਤਾਂ ਹੱਥੋਂ ਪਾਈ ਹੋਣ ਲੱਗ ਗਏ ਗੋਰੀ ਨਾਲ। ਮੈਨੂੰ ਕਹਿੰਦੇ ਗੁਰੂ ਹੈ, ਇੱਕ ਸੀਗੀ ਆਪਣੀ ਗੋਲਡੀ, ਇੱਕ ਸੀਗੀ
ਕੌਣ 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 ਹੱਥੋਂ ਪਾਈ, ਕੌਣ ਕੌਣ ਹੋਣ ਲੱਗ ਪਿਆ?
ਰੀਤੂ
ਰੀਤੂ, ਇੱਕ ਸੀ ਅੰਮ੍ਰਿਤਸਰ ਦਾ ਖੁਸਰਾ, ਕੀ ਨਾਂ ਉਹਦਾ, ਉਹਦਾ ਨਾਂ ਕੀ ਹੈ ਕੁੜੇ?
ਅੰਮ੍ਰਿਤਸਰ ਦਾ ਆ, ਪੂਜਾ ਹੈ, ਪਤਾ ਨਹੀਂ ਕੀ ਨਾਂ ਹੈ।
ਪੂਜਾ, ਪੂਜਾ। ਉਹ ਸੀ। ਇਹਨਾਂ ਦੀ ਹੱਥੋਂ ਪਾਈ ਹੋਣ ਲੱਗ ਗਏ। ਮੈਨੂੰ ਕਹਿੰਦੇ ਮਾਈ ਜੀ ਤੁਸੀਂ ਬੈਠ ਜਾਓ। ਮੈਂ ਕਿਹਾ ਮੈਂ ਕਿਉਂ ਬੈਠਾ? ਮੈਂ ਕਿਹਾ ਵੀ ਤੁਸੀਂ ਲੜਾਈਆਂ ਕਿਉਂ ਲੜਦੇ ਹੋ, ਕਿਤੇ ਸੱਟ ਪੇਟ ਲੱਗ ਜਾਊਗੀ, ਆਪਾਂ ਇੱਕੋ ਹੀ ਆ ਚਾਚੇ ਤਾਏ ਦੇ ਪੁੱਤ, ਜਿਹੜੇ ਕੋਈ ਬਗਾਨੇ ਆ, ਨਾਲੇ ਇਲਾਕਾ ਸਾਡਾ ਹੈਗਾ ਆ ਜੀ। ਉਹਨੇ ਕੀ ਕੀਤਾ, ਨਾਲ ਹੀ ਫੋਨ ਲਾ ਦਿੱਤਾ ਸੋਨੀਆ ਨੂੰ ਵੀ ਬੰਦੇ ਲੈ ਕੇ ਆ ਜਾ, ਅੱਜ ਇੱਥੇ ਘੇਰ ਲੈ, ਵੀ ਅੱਜ ਛੱਡਣਾ ਨਹੀਂ ਇੱਕ ਅੱਧਾ ਆਪਾਂ ਇੱਥੇ, ਠੀਕ ਹੈ ਨਾ। ਤਾਂ ਉਹ ਬੰਦੇ ਲੈ ਕੇ ਆ ਗਏ। ਜਦੋਂ ਉਹਦੇ ਘਰ ਜਿਨ੍ਹਾਂ ਦੇ ਵਿਆਹ ਸੀ, ਉਹ ਕਾਫੀ ਮਤਲਬ ਹਲੇ ਮਹਿਮਾਨ ਸਾਰੇ ਉੱਥੇ ਹੀ ਸੀ ਟੋਟਲੀ। ਉਹ ਰੱਛ ਜਿਹਾ ਪੈ ਗਿਆ, ਜਗ੍ਹਾ ਇੰਨੀ ਕੀ ਸੀ ਉਸ ਘਰ ਵਾਲਿਆਂ ਦੀ, ਛੋਟੀ ਜਿਹੀ ਜਗ੍ਹਾ ਸੀਗੀ। ਇਹ ਇਹ ਅਸੀਂ ਲ- ਇਹਨੂੰ ਉਤਰਨ ਲੱਗੀ, ਇਹਨੂੰ ਉਤਰਨ ਨਹੀਂ ਦਿੱਤਾ। ਇਹਨੂੰ ਤਾਂ ਪੌੜੀਆਂ ਤੋਂ ਫੜ ਕੇ ਤਾਂ ਪਿੱਛੇ ਨੂੰ ਲੈ ਜਾਈ ਜਾਣ, ਤਾਂ ਮਾਰੀ ਜਾਣ, ਤਾਂ ਕੁੱਟੀ ਜਾਣ। ਜਦੋਂ ਰੱਛ ਪਿਆ ਆ, ਇਹ ਲੱਗੀ ਜੀ, ਹੁਣ ਪਤਾ ਨਹੀਂ ਕਿਹੜੀ ਚੀਜ਼, ਇਹ ਚਾਕੂ ਸੀਗਾ ਉਹ ਜਦੋਂ ਬੰਦ ਹੁੰਦੇ ਆ ਕਹਿੰਦੇ ਚਾਕੂ, ਅਸੀਂ ਤਾਂ ਦੇਖੇ ਵੀ ਨਹੀਂ ਸੀ ਉਂਤਰੇ। ਉਹ ਜਦੋਂ ਇੱਕਦਮ ਐ ਕੀਤਾ, ਇਹਦੇ ਇੱਥੇ ਮਾਰਨ ਲੱਗੀ, ਜਦ ਐ ਬਚਾ ਕੀਤਾ ਉਹਨੇ, ਇੱਥੋਂ ਵੱਢ ਹੋ ਗਈ ਇਹਦੀ ਚੀਚੀ। ਉੱਥੇ ਇਹਨੇ ਦਵਾ ਦਵਾ ਲਪੇਟੀ, ਤਾਂ ਅਸੀਂ ਉਦੋਂ ਥੱਲੇ ਆ ਗਏ, ਅਸੀਂ ਆਪਣੇ ਇੱਥੇ ਆ ਗਏ। ਉਹ ਮਗਰੋਂ ਨੱਚ ਗਾ ਕੇ ਵਧਾਈਆਂ ਲੈ ਕੇ ਗਏ ਆ। ਉਹ ਕਹਿੰਦੇ ਮੁੰਡਿਆਂ ਨੇ ਕੁੱਟਿਆ ਆ, ਤਾਂ ਮੁੰਡਾ ਤਾਂ ਕਹਿ ਰਿਹਾ ਵਿਆਹ ਵਾਲਾ ਮੁੰਡੇ ਨਾਲ ਹੈ ਹੀ ਕੋਈ ਨਹੀਂ ਸੀ, ਦੋ ਹੀ ਮਹੰਤ ਸੀ, ਅਸੀਂ ਤਾਂ ਮਹੰਤ ਹੀ ਸੀ, ਮੁੰਡੇ ਸਾਡੇ ਤਾਂ ਬਾਹਰ ਹੀ ਸੀ।
ਬਾਬਾ ਜੀ, ਤੁਸੀਂ ਕਿੰਨੇ ਜਣੇ ਤੁਸੀਂ ਕਿੰਨੇ ਜਣੇ ਸੀ?
ਅਸੀਂ ਦੋਏ ਜਣੇ ਸੀ,
ਦੋ ਜਣੇ ਵਧਾਈ ਲੈਣ ਗਏ।
ਜਾਣੀ ਕਿ ਸਾਜੀ ਨਹੀਂ ਉੱਪਰ ਗਏ, ਉਹ ਬਾਹਰ ਹੀ ਸੀ ਮੁੰਡੇ, ਸਾਜੀ ਨਹੀਂ ਉੱਪਰ ਕੋਈ ਵੀ
ਮੁੰਡੇ ਸੀ ਦੋ ਜਣੇ, ਉਹ ਸਾਡੇ ਬਾਹਰ ਹੀ ਸੀ ਸਾਜੀ ਸਾਡੇ। ਉਹਨੇ ਦੇਖ ਲਿਆ ਇਹਨਾਂ ਨੂੰ ਉੱਪਰ ਚੜ੍ਹਦੇ
ਤੇ ਤੁਸੀਂ ਨਾਮ
ਸਾਡਾ ਗਿਆ।
ਆ।
ਸੋਨੀਆ ਮਹੰਤ ਜੀ ਦਾ ਲਿਆ, ਉਹ ਵੀ।
ਸੋਨੀਆ ਮਹੰਤ ਨੂੰ ਉਹਨੇ ਫੋਨ ਕੀਤਾ ਉਹਦੇ ਚੇਲਿਆਂ ਨੇ ਵੀ ਗੁਰੂ ਜੀ ਬੰਦੇ ਲੈ ਕੇ ਆ ਜਾਓ। ਮੇਨ ਸੋਨੀਆ ਮਹੰਤ ਹੀ ਆ, ਇਹੀ ਹੀ ਕਰਵਾਉਂਦੀ ਆ ਸਾਡੇ ਨਾਲ, ਕੋ ਇਲਾਕਾ ਸਾਡਾ ਆ। ਮਾਈ ਸੀਲਾ ਨੇ ਦੋ ਆਪਣੇ ਮੁੰਡ ਬੱਚੇ ਸੀ, ਉਹਨੇ ਦੋਨਾਂ ਨੂੰ ਅੱਧ ਅੱਧ ਦੇ ਦਿੱਤਾ ਸੀ, ਠੀਕ ਹੈ ਨਾ। ਮੁੜ ਕੇ ਮੰਮੀ ਪੂਰੇ ਹੋ ਗਏ। ਬਾਬੇ ਸ਼ੋਕੀ ਨੇ ਕੀ ਕੀਤਾ, ਜਿਹੜਾ ਇਲਾਕਾ ਸੀਗਾ ਬਾਬੇ ਸ਼ੋਕੀ ਦਾ ਸੀ, ਦੋ ਹੀ ਬੱਚੇ ਸੀ, ਮੈਂ ਔਰ ਬੇਬੀ, ਬੇਬੀ ਦਾ ਗਾਂ ਚੇਲਾ। ਉਹ ਇਲਾਕਾ ਸਾਨੂੰ ਬਾਬੇ ਸ਼ੋਕੀ ਨੇ ਦੇਤਾ, ਅਸੀਂ ਉਹ ਮੰਗਦੇ ਖਾਂਦੇ ਆ, ਠੀਕ ਹੈ ਨਾ। ਇਹਨੂੰ ਦਿੱਤਾ ਆ ਹਰੀਆਬਾਦ ਨਹਿਰੋਂ ਪਰੇ, ਛੱਬੀ ਛੱਬੀ ਪਿੰਡ ਆ ਸਾਰੇ, ਪੱਚੀ ਪਿੰਡ ਪਾ ਕੇ ਛੱਬੀਵਾਂ ਹੈਗਾ ਆ ਹਰੀਆਬਾਦ, ਠੀਕ ਹੈ।
ਛੱਬੀ ਪਿੰਡ ਸਤਾਈ
ਸਾਡੇ ਛੱਬੀ ਪਿੰਡ ਪਾ ਕੇ ਸਤਾਈਵਾਂ ਹੈਗਾ ਆ ਆਪਣਾ ਫਗਵਾੜਾ ਸ਼ਹਿਰ, ਠੀਕ ਹੈ ਨਾ।
ਫਗਵਾੜਾ।
ਦੋ ਕਾਗਜ਼ਾਂ ਸਾਨੂੰ ਲਿਖ ਕੇ ਦਿੱਤਾ ਹੋਇਆ, ਇਹ ਕਾਗਜ਼ਾਂ ਪ੍ਰੂਫਾਂ ਤੇ ਨਹੀਂ ਮੰਗਦੇ, ਇਹ ਧੱਕੇ ਨਾਲ ਸਾਡਾ ਮੰਗ ਰਹੇ ਆ ਕਿ ਸ਼ਹਿਰ ਦਾ ਇਲਾਕਾ ਸਾਡਾ ਆ ਸਾਰਾ ਫਗਵਾੜਾ ਸ਼ਹਿਰ, ਇਹਦਾ ਹੈਗਾ ਹਰੀਆਬਾਦ ਸ਼ਹਿਰ। ਇਹ
ਤੇ ਜਿਸ ਤਰ੍ਹਾਂ ਹਰ ਰੋਜ਼ ਆਏ ਦਿਨ ਕਲੇਸ਼ ਹੋ ਰਿਹਾ, ਤਾਂ ਕੀ ਮੰਗ ਕਰਦੇ ਆ ਪੁਲਿਸ ਪ੍ਰਸ਼ਾਸਨ ਤੋਂ?
ਇਸ ਤਾਂ ਮੰਗ ਇਹ ਕਰਦੇ ਆ ਜੀ ਇਨਕੁਆਰੀ ਹੋਵੇ।
ਅਸੀਂ ਮੰਗ ਅਸੀਂ ਮੰਗ ਇਹ ਕਰਦੇ ਆ ਨਾ, ਅਸੀਂ ਮੰਗ ਇਹ ਕਰਦੇ ਆ ਵੀ ਤੁਸੀਂ ਕਾਗਜ਼ਾਂ ਪ੍ਰੂਫਾਂ ਦੇ ਵਿੱਚ ਦੇਖ ਕੇ ਫਿਰ ਨਿਆਂ ਕਰੋ ਕੋਈ, ਫਿਰ ਨਿਆਂ ਕਰੋ, ਇਨਕੁਆਰੀ ਪਾਓ ਵੀ ਇਹ ਜਿਹੜਾ ਇਲਾਕਾ ਇਹਨਾਂ ਦਾ ਆ ਜਾਂ ਸੋਨੀਆਂ ਦਾ।
ਹਾਂ, ਇਨਕੁਆਰੀ ਕਰੋ, ਇਨਕੁਆਰੀ ਕਰੋ।
ਸੋਨੀਆਂ ਦਾ ਹਰੀਆਬਾਦ ਸ਼ਹਿਰ ਲਿਖਿਆ, ਸਾਡੇ ਕੋਲ ਵੀਡੀਓ ਪਈ ਆ, ਆ ਮੇਰਾ ਫੋਨ ਦਿਓ, ਮੈਂ ਹੁਣ ਵੀਡੀਓ ਵੀ ਵਿੱਚੇ ਦਿਖਾਉਂਗੀ।
ਆ ਸੋਨਾ ਵੀ, ਸੋਨੀਆ ਸੋਨਾ ਵੀ ਲੈ ਕੇ ਗਈ ਆ, ਪੈਸਾ ਵੀ ਲੈ ਕੇ ਗਈ।
ਕਰੇ ਕਰਾਈ।